ਸੋ ਅਸੀਂ ਖਨੌਰੀ ਬਾਰਡਰ ਤੇ ਹਾਂ। ਆਹ ਆਪਣਾ ਜਿਹੜਾ ਰਸੋਈ ਦਾ ਸਮਾਨ ਟਰਾਲੀ ਦੇ ਵਿੱਚ ਆਹ ਸਾਡੀਆਂ ਬੀਬੀਆਂ ਮਾਈਆਂ ਜਿਹੜੀਆਂ ਲੰਗਰ ਬਣਾ ਰਹੀਆਂ ਨਾ। ਆਹ ਆਪਣਾ ਜਿਹੜਾ ਰਹਿਣ ਲਈ ਟੈਂਟ, ਛਾਂ, ਇੱਧਰ ਰੈਣ ਬਸੇਰਾ। ਸੋ ਇਹ ਬੀਬੀਆਂ ਜਿਹੜੀਆਂ ਮੌੜ ਖੁਰਦ ਤੋਂ, ਇਹਨਾਂ ਨੂੰ 3 ਦਿਨ ਹੋਏ, 4 ਦਿਨ ਆਈਆਂ ਨੂੰ। ਜਿੱਥੇ ਇਹ ਰੋਜ਼ ਆਪਣੀ ਹਾਜ਼ਰੀ ਹੈ ਜਿਹੜੀ ਸਟੇਜ ਤੇ ਲਵਾਉਂਦੀਆਂ ਨੇ, ਤੇ ਉੱਥੇ ਨਾਲ ਦੋਨੇ ਟਾਈਮ ਸਾਡੇ ਲੰਗਰ ਦੀ ਸੇਵਾ ਕਰਦੀਆਂ ਨੇ। ਸੋ ਇਹਨਾਂ ਦੇ ਧੰਨਵਾਦੀ ਹਾਂ ਜਿਹੜਾ ਇੰਨੀ ਗਰਮੀ ਦੇ ਵਿੱਚ ਲੰਗਰ ਬਣਾ ਰਹੀਆਂ ਨੇ। ਸੋ ਜਿੱਥੇ ਅਸੀਂ ਸਾਡੇ ਇਸ ਮੋਰਚੇ ਦੇ ਵਿੱਚ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਤੇ ਇੱਥੇ ਪੱਕੇ ਤੌਰ ਤੇ ਮੋਰਚੇ ਲਾਈ ਬੈਠੇ ਨੇ, ਡਟੇ ਨੇ। ਸੋ ਉੱਥੇ ਸਾਡੀਆਂ ਭੈਣਾਂ ਲਗਾਤਾਰ ਸਾਡੇ ਨਾਲ ਜੁੜੀਆਂ ਨੇ ਤੇ ਲਗਾਤਾਰ ਆਪਣੀ ਹਾਜ਼ਰੀ ਹੈ ਜਿਹੜੀ ਇਸ ਮੋਰਚੇ 'ਚ ਜਿਹੜਾ ਖਨੌਰੀ ਬਾਰਡਰ ਤੇ ਲਾ ਰਹੀਆਂ ਨੇਗੀਆਂ। ਸੋ ਇਸ ਕਰਕੇ ਜਦੋਂ ਸਾਡੇ ਨਾਲ ਵੱਡੀ ਗਿਣਤੀ ਦੇ ਵਿੱਚ ਇਹ ਸਾਡੀਆਂ ਭੈਣਾਂ ਚੇਤਨ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਤੁਰਨ ਲੱਗ ਗਈਆਂ ਆਪਣੇ ਬੱਚਿਆਂ ਦੀ ਖਾਤਰ, ਤਾਂ ਅਸੀਂ ਹਮੇਸ਼ਾ ਆਪਣੀਆਂ ਉਹ ਮੰਗਾਂ, ਹਮੇਸ਼ਾ ਸਾਡੀਆਂ ਜਿਹੜੀਆਂ ਰੋਜ਼ ਸਾਡੇ ਸਾਹਮਣੇ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਹੱਲ ਕਰਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੋਊ ਤੇ ਅਸੀਂ ਹੱਲ ਕਰਾਉਣ ਦੇ ਵਿੱਚ ਆਪਣੀਆਂ ਮੰਗਾਂ ਨੂੰ ਸਹਾਈ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਲੇ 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 ਬੱਲੇ। ਆ ਸਾਡਾ ਰੈਣ ਬਸੇਰਾ ਹੈ। ਕੂਲਰ ਪਿਆ, ਫਰਿੱਜ ਪਿਆ, ਇਨਵਰਟਰ ਲੱਗਿਆ। ਆ ਬੈਠਾ ਹੈਗਾ ਗੁਰਚਰਨ ਬਾਬਾ। ਸੋ ਜਿਹੜੇ ਸਾਡੇ ਹਜੇ ਵੀ ਇਸ ਮੋਰਚੇ 'ਚ ਹਾਜ਼ਰੀ ਨਹੀਂ ਲਵਾ ਸਕੇ, ਸੋ ਉਹਨਾਂ ਨੂੰ ਅਪੀਲ ਹੈ, ਬੇਨਤੀ ਹੈ ਕਿ ਜੀਰੀ ਦਾ ਜਿਹੜਾ ਕੰਮ ਆ ਉਹ ਲਗਭਗ ਨਿਬੜ ਚੁੱਕਿਆ ਹੈ ਤੇ ਆਓ ਆਪਾਂ ਇੱਕ ਵਾਰ ਇਸ ਫੇਰ ਮੋਰਚੇ ਨੂੰ ਮੁੜ ਭਰੀਏ ਤੇ ਆਪਣੀ ਹਾਜ਼ਰੀ ਹੈ ਜਿਹੜੀ ਜ਼ਰੂਰ ਇਸ ਮੋਰਚੇ ਦੇ ਵਿੱਚ ਦਰਜ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।